ਅੱਜ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦਾ ਤੀਜਾ ਦਿਨ ਹੈ। ਦੁਪਹਿਰੇ 2 ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਏਗੀ। ਅੱਜ ਦੇ ਬਿਜ਼ਨਸ 'ਚ ਬੇਅਦਬੀ ਸੰਬੰਧੀ ਬਿੱਲ ਦਾ ਜ਼ਿਕਰ ਨਹੀਂ ਹੈ। ਵਿਧਾਨ ਸਭਾ ਦੀ ਕਾਰਵਾਈ ਤੋਂ ਪਹਿਲਾਂ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਵੀ ਹੈ। 11 ਵਜੇ ਕੈਬਨਿਟ ਦੀ ਮੀਟਿੰਗ ਹੋਏਗੀ। ਕੈਬਨਿਟ 'ਚ ਬੇਅਦਬੀ ਅਤੇ ਹੋਰ ਬਿੱਲਾਂ ਨੂੰ ਮਨਜ਼ੂਰੀ ਦਿੱਤੀ ਜਾ ਸਕਦੀ ਹੈ। ਤੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦਾ ਅੱਜ ਤੀਜਾ ਦਿਨ ਹੈ। ਦੁਪਹਿਰੇ 2 ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਏਗੀ। ਸਦਨ ਦੇ ਹੰਗਾਮੇਦਾਰ ਰਹਿਣ ਦੇ ਆਸਾਰ ਪੂਰੇ ਪੂਰੇ ਨੇ, ਕਿਉਂਕਿ ਕਈ ਮੁੱਦੇ ਨੇ ਜਿਸ ਨੂੰ ਲੈ ਕੇ ਵਿਰੋਧੀ ਜੋ ਨੇ ਉਹ ਸਰਕਾਰ ਨੂੰ ਘੇਰਨ ਦੀ ਤਿਆਰੀ 'ਚ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਫੋਨ ਲਾਈਨ ਤੇ ਜੁੜੇ ਨੇ। ਨਪਿੰਦਰ, ਅੱਜ ਸਦਨ ਦੀ ਕਾਰਵਾਈ ਕੀ ਕੁਝ ਰਹਿਣ ਵਾਲੀ ਹੈ? ਕਿਹੜੇ ਬਿੱਲ ਸਦਨ 'ਚ ਪੇਸ਼ ਕੀਤੇ ਜਾ ਸਕਦੇ ਨੇ?
ਦੇਖੋ, ਜਿਹੜੇ ਬਿੱਲ ਤੇ ਸਭ ਦੀ ਨਜ਼ਰ ਬਣੀ ਹੋਈ ਹੈ, ਹਾਲੇ ਤੱਕ ਉਸ ਬਿੱਲ ਬਾਰੇ ਹਾਲੇ ਵੀ ਕੋਈ ਜਾਣਕਾਰੀ ਨਹੀਂ ਹੈ। ਜਿਹੜਾ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸਖਤ ਕਾਨੂੰਨ ਬਣਾਉਣ ਦੀ ਗੱਲ ਹੋ ਰਹੀ ਆ, ਤਾਂ ਉਹ ਕਿਤੇ ਨਾ ਕਿਤੇ ਇਹ ਮੰਨਿਆ ਜਾ ਰਿਹਾ ਸੀ ਕਿ ਸੋਮਵਾਰ ਨੂੰ ਆਵੇਗਾ, ਪਰ ਜਿਹੜੀ ਲਿਸਟ ਹੁਣ ਤੱਕ ਪਹੁੰਚੀ ਹੈ ਉਹਦੇ ਵਿੱਚ ਉਹਦਾ ਜ਼ਿਕਰ ਨਹੀਂ ਹੈ। ਹੋ ਸਕਦਾ ਹਾਲਾਂਕਿ ਕਿ ਸਰਕਾਰ ਉਹਦੇ ਤੇ ਵਿਚਾਰ ਕਰ ਰਹੀ ਹੈ ਔਰ ਸਰਕਾਰ ਉੱਥੇ ਸਦਨ ਦੇ ਅੰਦਰ ਉਹ ਬਿੱਲ ਲੈ ਆਵੇ, ਕਿਉਂਕਿ ਅੱਜ ਕੈਬਨਿਟ ਵੀ ਬੁਲਾਈ ਗਈ ਹੈ ਤੇ Cabinet Meeting ਬੁਲਾਉਣ ਦੇ ਕਈ ਤਰ੍ਹਾਂ ਦੇ ਸੰਕੇਤ ਨੇ ਕਿ ਉਸ ਬਿੱਲ ਤੇ ਕੈਬਨਿਟ ਦੀ ਮੋਹਰ ਲੱਗ ਸਕਦੀ ਹੈ, ਤਾਂ ਹੋ ਸਕਦਾ ਹੈ ਕਿ ਉਸ ਬਿੱਲ ਨੂੰ ਲੈ ਕੇ ਕੈਬਨਿਟ ਦੇ ਵਿੱਚ ਪਹਿਲਾਂ ਚਰਚਾ ਹੋਵੇ, ਫਿਰ ਜਿਹੜਾ ਹੈਗਾ ਸਦਨ ਦੇ ਅੰਦਰ ਪੇਸ਼ ਕੀਤਾ ਜਾ ਸਕੇ। ਤੇ ਦੇਖੋ, ਇਸ ਤੋਂ ਇਲਾਵਾ ਹੋਰ ਜਿਹੜਾ ਕੰਮਕਾਰ ਹੈ, ਕੁਝ ਰਿਪੋਰਟਾਂ ਜਿਹੜੀਆਂ ਨੇ ਵੱਖ-ਵੱਖ ਡਿਪਾਰਟਮੈਂਟਾਂ ਦੀਆਂ, ਉਹ ਜਿਹੜੀਆਂ ਆ ਸਕਦੀਆਂ ਨੇ। ਇਸ ਤੋਂ ਇਲਾਵਾ ਦੇਖੋ, Punjab State Development Tax Bill ਹੈ ਜਿਹੜਾ, ਸੋਧਨਾ ਬਿੱਲ, ਤਾਂ ਉਹ ਪੇਸ਼ ਕੀਤਾ ਜਾ ਰਿਹਾ ਵੀ ਬੜਾ ਮਹੱਤਵਪੂਰਨ ਬਿੱਲ, ਕਿਉਂਕਿ ਜੋ ਟੈਕਸ ਦੇ ਨਾਲ ਜੁੜਿਆ ਹੋਇਆ ਉਹਦੇ ਵਿੱਚ ਅਮੈਂਡਮੈਂਟ ਦੀ ਗੱਲ ਹੋ ਰਹੀ ਹੈ, ਉਹ ਪੇਸ਼ ਕੀਤਾ ਜਾਣਾ। ਤਾਂ ਦੇਖੋ, ਇਸ ਤੋਂ ਇਲਾਵਾ ਹੋਰ ਇੱਕ ਦੋ ਬਿੱਲ ਨੇ ਜਿਹੜੇ ਉਹ ਸਦਨ ਦੇ ਅੰਦਰ ਆ ਸਕਦੇ ਨੇ, ਪਰ ਸਭ ਤੋਂ ਜ਼ਿਆਦਾ ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਜਿਹੜਾ ਬੇਅਦਬੀ ਦੇ ਮਾਮਲਿਆਂ ਨੂੰ ਲੈ ਕੇ ਸਖਤ ਸਜ਼ਾਵਾਂ ਦੇ ਕਾਨੂੰਨ ਦੀ ਗੱਲ ਹੋ ਰਹੀ ਆ, ਤਾਂ ਬੇਸ਼ੱਕ ਰਿਪੋਰਟ ਦੇ ਵਿੱਚ ਜਾਂ ਜਿਹੜੀ ਸੂਚੀ ਉਹਦੇ ਵਿੱਚ ਨਾ ਹੋਵੇ, ਪਰ ਉਮੀਦ ਪੂਰੀ ਹੈ ਕਿ ਉਹ ਬਿੱਲ ਲਿਆਂਦਾ ਜਾ ਸਕਦਾ ਹੈ। ਔਰ ਹਾਲਾਂਕਿ ਦੇਖੋ, ਆਖਰੀ ਫੈਸਲਾ ਤਾਂ ਸਰਕਾਰ ਹੈ, ਪਰ ਉਮੀਦ ਇਹੀ ਹੈ ਕਿ ਲਿਆਂਦਾ ਜਾ ਸਕਦਾ, ਕਿਉਂਕਿ ਜਿਸ ਤਰ੍ਹਾਂ ਦੇ ਸਰਕਾਰ ਨੇ ਸੰਕੇਤ ਦਿੱਤੇ, ਜਿਸ ਤਰ੍ਹਾਂ ਦੇ ਮੁੱਖ ਮੰਤਰੀ ਵੱਲੋਂ ਸੰਕੇਤ ਦਿੱਤੇ ਗਏ ਨੇ ਪਹਿਲਾਂ, ਤਾਂ ਅੱਜ ਜਿਹੜੀ ਕੈਬਨਿਟ ਬੁਲਾਈ ਗਈ ਉਸ ਦੇ ਵਿੱਚ ਵੀ ਕਾਫੀ ਚੀਜ਼ਾਂ ਸਪਸ਼ਟ ਹੋਣਗੀਆਂ।
ਜੀ ਨਪਿੰਦਰ, ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।
ਜੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ। ਮਜੀਠੀਆ ਦੇ ਪਟੀਸ਼ਨ ਤੇ ਮੋਹਾਲੀ ਕੋਰਟ 'ਚ ਅੱਜ ਸੁਣਵਾਈ ਹੋਣੀ ਹੈ। ਦੱਸ ਕਿ ਬੈਰਕ ਬਦਲਣ ਦੀ ਮੰਗ ਵਾਲੀ ਪਟੀਸ਼ਨ ਤੇ ਅੱਜ ਕੋਰਟ ਸੁਣਵਾਈ ਕਰੇਗਾ। ਪੰਜਾਬ ਸਰਕਾਰ ਆਪਣਾ ਜਵਾਬ ਅੱਜ ਦਾਖਲ ਕਰ ਸਕਦੀ ਹੈ। ਨਾਭਾ ਜੇਲ੍ਹ 'ਚ ਬੰਦ ਨੇ ਬਿਕਰਮ ਮਜੀਠੀਆ, ਜੁਡੀਸ਼ੀਅਲ ਕਸਟਡੀ 'ਚ ਨੇ। ਮਜੀਠੀਆ ਨੇ ਜੇਲ੍ਹ 'ਚ ਬੈਰਕ ਬਦਲਣ ਦੀ ਮੰਗ ਕੀਤੀ ਹੈ ਤੇ ਸਜ਼ਾ ਯਾਫਤਾ ਕੈਦੀਆਂ ਤੋਂ ਅਲੱਗ ਰੱਖਣ ਦੀ ਮੰਗ ਕੀਤੀ ਗਈ ਹੈ।
ਅੰਡਰ ਟ੍ਰਾਇਲ ਕੈਦੀਆਂ ਤੋਂ ਵੀ ਵੱਖ ਰੱਖਣ ਦੀ ਮੰਗ ਮਜੀਠੀਆ ਦੇ ਵਕੀਲਾਂ ਨੇ ਇਸ ਪਟੀਸ਼ਨ 'ਚ ਕੀਤੀ ਹੈ। ਪਟੀਸ਼ਨ 'ਚ ਮਜੀਠੀਆ ਨੇ ਕਿਹਾ ਹੈ ਕਿ ਉਹ ਸਾਬਕਾ ਮੰਤਰੀ ਨੇ, ਇਸ ਲਈ ਔਰੇਂਜ ਕੈਟਾਗਰੀ 'ਚ ਉਹਨਾਂ ਨੂੰ ਰੱਖਿਆ ਜਾਏ। ਨਾਭਾ ਜੇਲ੍ਹ 'ਚ ਬੰਦ ਨੇ ਬਿਕਰਮ ਸਿੰਘ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ 14 ਦਿਨ ਦੀ ਜੁਡੀਸ਼ੀਅਲ ਕਸਟਡੀ 'ਚ ਨੇ ਤੇ 25 ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੋਂ ਹੀ ਹੋਈ ਸੀ ਤੇ ਹੁਣ ਅੱਜ ਇਸ ਪੂਰੇ ਮਾਮਲੇ 'ਚ ਮੋਹਾਲੀ ਕੋਰਟ 'ਚ ਸੁਣਵਾਈ ਹੋਣੀ। ਪੰਚਾਂ ਸਰਪੰਚਾਂ ਦੀ ਜ਼ਿਮਨੀ ਚੋਣ ਲਈ ਨੋਮੀਨੇਸ਼ਨ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਦੱਸਦੇ ਕਿ ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰੇ 3 ਵਜੇ ਤੱਕ ਨੋਮੀਨੇਸ਼ਨ ਪ੍ਰੋਸੈਸ ਸ਼ੁਰੂ ਹੋਏਗਾ। ਰਿਟਰਨਿੰਗ ਆਫੀਸਰਸ ਦੇ ਦਫ਼ਤਰਾਂ ਵਿੱਚ ਹੀ ਇਹ ਨਾਮਜ਼ਦਗੀ ਪਰਚੇ ਦਾਖਲ ਕੀਤੇ ਜਾਣਗੇ। 18 ਜੁਲਾਈ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਣੀ ਹੈ, ਸਕਰੂਟਨੀ ਹੋਣੀ ਹੈ। 19 ਜੁਲਾਈ ਤੱਕ ਨਾਮਜ਼ਦਗੀ ਪੱਤਰ ਵਾਪਸ ਲਏ ਜਾ ਸਕਣਗੇ। 90 ਸਰਪੰਚ ਤੇ 1771 ਪੰਚਾਂ ਦੀ ਜ਼ਿਮਨੀ ਚੋਣ ਹੈ ਤੇ 27 ਜੁਲਾਈ ਨੂੰ VOTING ਹੋਣੀ ਹੈ। ਉਸੇ ਦਿਨ ਨਤੀਜੇ ਐਲਾਨ ਦਿੱਤੇ ਜਾਣਗੇ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਵੋਟਾਂ ਪਾਈਆਂ ਜਾ ਸਕਣਗੀਆਂ ਤੇ ਬੈਲਟ ਪੇਪਰਸ ਦੇ ਰਾਹੀਂ ਇਹ ਵੋਟਾਂ ਪੈਣਗੀਆਂ। VOTING ਤੋਂ ਤੁਰੰਤ ਬਾਅਦ ਪੋਲਿੰਗ ਸਟੇਸ਼ਨ ਤੇ ਹੀ ਵੋਟਾਂ ਦੀ ਗਿਣਤੀ ਦਾ ਕੰਮ ਵੀ ਮੁਕੰਮਲ ਕੀਤਾ ਜਾਏਗਾ। ਤੇ ਪਿੰਡ ਦੀ ਸਰਕਾਰ ਦੀ ਜ਼ਿਮਨੀ ਚੋਣ ਹੈ। 90 ਸਰਪੰਚ ਤੇ ਪੰਚ ਜੋ ਨੇ 1771 ਚੁਣੇ ਜਾਣੇ ਨੇ। ਨੋਮੀਨੇਸ਼ਨ ਪ੍ਰੋਸੈਸ ਅੱਜ ਤੋਂ ਸ਼ੁਰੂ ਹੋ ਰਿਹਾ ਹੈ। ਅੱਜ 14 ਜੁਲਾਈ ਹੈ। 14 ਜੁਲਾਈ ਤੋਂ ਲੈ ਕੇ 17 ਜੁਲਾਈ ਤੱਕ ਨੋਮੀਨੇਸ਼ਨ ਪੇਪਰਸ ਫਾਈਲ ਕੀਤੇ ਜਾ ਸਕਣਗੇ ਕੈਂਡੀਡੇਟਸ ਦੇ ਵੱਲੋਂ। ਨੋਮੀਨੇਸ਼ਨ ਪੇਪਰਸ ਵਾਪਸ ਲੈਣ ਦਾ ਅਖੀਰਲੀ ਤਰੀਕ 19 ਜੁਲਾਈ ਹੈ। VOTING ਹੋਏਗੀ ਆਉਂਦੀ 27 ਜੁਲਾਈ ਨੂੰ ਤੇ ਉਸੇ ਦਿਨ ਹੀ ਸ਼ਾਮ ਨੂੰ 4 ਵਜੇ ਤੋਂ ਬਾਅਦ ਜਦੋਂ VOTING process ਖਤਮ ਹੋ ਜਾਏਗਾ, ਨਤੀਜੇ ਐਲਾਨ ਦਿੱਤੇ ਜਾਣਗੇ।